ਮੁਕਤਸਰ ਦੇ ਗਿੱਦੜਬਾਹਾ ਵਿੱਚ ਇੱਕ ਬਜ਼ੁਰਗ ਦੇ ਝੋਲੇ ਚੋਂ 30,000 ਰੁਪਏ ਕੱਢ ਕੇ ਫਰਾਰ ਹੋਈਆਂ ਤਿੰਨ ਸ਼ਾਤਿਰ ਔਰਤਾਂ ਨੂੰ ਨੌਜਵਾਨ ਦੀ ਬਹਾਦਰੀ ਤੇ ਚੌਕਸੀ ਨਾਲ ਕਾਬੂ ਕਰ ਲਿਆ ਗਿਆ। ਔਰਤਾਂ ਵੱਲੋਂ ਚੋਰੀ ਕੀਤੇ ਜਾਣ ਦੀ ਘਟਨਾ ਸੀਸੀਟੀਵੀ ਵਿੱਚ ਕੈਦ ਹੋਈ ਹੈ। ਪਿੰਡ ਸਰਦਾਰਗੜ੍ਹ ਦਾ ਰਹਿਣ ਵਾਲਾ ਬਜ਼ੁਰਗ ਕਿਸਾਨ ਮਹਿੰਦਰ ਸਿੰਘ ਇੱਕ ਕਿਤਾਬਾਂ ਦੀ ਦੁਕਾਨ ਤੇ ਰੁਕ ਕੇ ਕੁਝ ਸਮਾਨ ਲੈ ਰਿਹਾ ਸੀ। ਅਚਾਨਕ ਤਿੰਨ ਔਰਤਾਂ ਆਈਆਂ। ਤੁਸੀਂ ਵੇਖ ਸਕਦੇ ਹੋ ਕਿ ਦੋ ਔਰਤਾਂ ਨੇ ਦੁਕਾਨਦਾਰ ਨੂੰ ਉਲਝਾਇਆ ਅਤੇ ਤੀਜੀ ਨੇ ਜਾਂਦਿਆਂ ਹੀ ਬਜ਼ੁਰਗ ਦੇ ਝੋਲੇ ਨੂੰ ਕਟਰ ਨਾਲ ਕੱਟ ਕੇ 30,000 ਰੁਪਏ ਅਤੇ ਹੋਰ ਸਮਾਨ ਕੱਢ ਲਿਆ।
ਬੈਂਕ 'ਚੋਂ ਪੈਸੇ ਕਢਾ ਕੇ ਲਿਆਇਆ ਸਾਂ ਤੇ ਡਰੈਂਗ ਲੈਂਦਾ ਸਾਂ ਦੁਕਾਨ ਤੋਂ, ਤੇ ਮੈਂ ਪੈਸੇ ਕੱਢਣ ਲੱਗਿਆ ਤੇ ਉਹ ਬੁੜੀਆਂ ਜਿਹੀਆਂ ਮੇਰੇ ਮਗਰ ਵੜ ਗਈਆਂ ਤੇ ਉਹਨਾਂ ਨੇ ਮੈਨੂੰ, ਮੈਂ ਡਰੈਂਗ ਲਈ ਤੇ ਮੈਨੂੰ ਕਿਤਾਬਾਂ ਵਾਲਾ ਦਾ ਵੀ ਤੇਰੇ ਪੈਸੇ ਨਾ ਕੱਢ ਗਏ, ਉਹਨਾਂ ਬੁੜੀਆਂ ਜੇਬ ਕੱਟੀਆਂ। ਤੇ ਮੈਂ ਜੇਬ 'ਚ ਵੇਖ ਕੇ ਪੈਸੇ ਸੀਗੇ ਤੇ ਉਹ ਬੈਗ 'ਚ ਝੋਲਾ ਵੇਖਿਆ ਤੇ ਝੋਲੇ ਵਾਲੇ ਕੱਢ ਕੇ ਲੈ ਗਿਆ। ਇੱਕ ਚੈੱਕ ਬੁੱਕ ਸੀ, ਇੱਕ ਨਾਲ ਕਾਪੀ ਸੀ।
ਔਰਤਾਂ ਦੇ ਫਰਾਰ ਹੋਣ ਤੋਂ ਬਾਅਦ ਜਦੋਂ ਘਟਨਾ ਦਾ ਪਤਾ ਲੱਗਾ ਤਾਂ ਦੁਕਾਨ ਤੇ ਕੰਮ ਕਰਨ ਵਾਲੇ ਨੌਜਵਾਨ ਰਾਜਦੀਪ ਸਿੰਘ ਨੇ ਪਿੱਛਾ ਕੀਤਾ ਤੇ ਇਹਨਾਂ ਨੂੰ ਫੜਨ 'ਚ ਪੁਲਿਸ ਦੀ ਮਦਦ ਕੀਤੀ।
ਸਾਨੂੰ ਪਤਾ ਲੱਗਿਆ ਜਦੋਂ ਬੁੜੀਆਂ ਬਾਰੇ, ਅਸੀਂ ਉਹਨਾਂ ਦੇ ਪਿੱਛੇ ਉਸ ਟਾਈਮ ਗਏ। ਅਸੀਂ ਸਾਰੇ ਭਾਲ ਕੇ ਜਦੋਂ ਸਾਨੂੰ ਪਤਾ ਲੱਗਾ ਪਿੱਛੇ ਜਾਂਦੀਆਂ ਰੋਡਵੇਜ ਦੀ ਬੱਸ ਚੜ੍ਹਦੀਆਂ ਹੁੰਦੀਆਂ ਸੀਗੀਆਂ, ਮੈਂ ਉਹਨਾਂ ਦੇ ਮਗਰ ਗਿਆ, ਭੱਜਿਆ, ਮੋਟਰਸਾਈਕਲ ਟਰੱਕ ਵਾਲੇ ਨਾਲ ਬੇਨਤੀ ਕੀਤੀ, ਟਰੱਕ ਵਾਲਾ ਮੈਨੂੰ ਨਾਲ ਟੱਕਰਿਆ, ਉਹਨੇ ਬੱਸ ਰੁਕਵਾਈ, ਨਾਲ ਅਸੀਂ ਬੱਸ ਰੋਕ ਕੇ ਉਹਨਾਂ ਨੂੰ ਹੇਠਾਂ ਲਾਇਆ। ਇੰਨੇ 'ਚ ਉੱਥੇ ਪੁਲਿਸ ਆ ਗਈ, ਪੁਲਿਸ ਉਹਨਾਂ ਨੂੰ ਫੜ ਕੇ ਇਸ ਤਰ੍ਹਾਂ ਥਾਣੇ ਲੈ ਆਈ। ਹੁਣ ਦੇਖੋ ਅੱਗੇ ਪੁਲਿਸ ਕੀ ਕਾਰਵਾਈ ਕਰਦੀ ਹੈ।
ਪੁਲਿਸ ਨੇ ਔਰਤਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਬਹਾਦਰ ਰਾਜਦੀਪ ਨੂੰ ਅਗਲੇ ਸਾਲ 15 ਅਗਸਤ ਤੇ ਸਨਮਾਨਿਤ ਕਰਵਾਉਣ ਦਾ ਵਾਅਦਾ ਕੀਤਾ ਗਿਆ ਹੈ।
ਹਾਂ, ਇੱਕ ਲੜਕੇ ਨੇ ਕਾਫੀ ਰੌਲਾ ਵੀ ਪਾਇਆ ਔਰ ਪੁਲਿਸ ਦੀ ਤੇ ਹੋਰ ਸਾਰਾ ਕੁਝ ਇਨਫੋਰਮੇਸ਼ਨ ਵੀ ਦਿੱਤੀ ਔਰ ਮਦਦ ਵੀ ਕਰੀ ਹੈ। ਅਸੀਂ ਚਾਹਾਂਗੇ ਵੀ ਐਤਕੀ 15 ਅਗਸਤ ਜਾਂ 26 ਜਨਵਰੀ ਵਾਲੇ ਦਿਨ ਉਸ ਨੂੰ ਆਨਰ ਕਰਾਇਆ ਜਾਵੇ।
ਇਸੇ ਤਰ੍ਹਾਂ ਜੇਕਰ ਹਰ ਨਾਗਰਿਕ ਥੋੜੀ ਚੌਕਸੀ ਅਤੇ ਹਿੰਮਤ ਦਿਖਾਵੇ ਤਾਂ ਅਜਿਹੀਆਂ ਵਾਰਦਾਤਾਂ ਤੇ ਕਾਫੀ ਹੱਦ ਤੱਕ ਠੱਲ ਪਾਈ ਜਾ ਸਕਦੀ ਹੈ।